ਕਿ ਜੋ ਕਲਤਖ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ ਅਸੀਂ ਉਹਨੂੰ ਮੰਨਾਂਗੇ ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਕਲਤਖ ਸਾਹਿਬ ਤੇ ਉਹ ਚਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇ ਬੋਲੇ ਨਹੀਂ ਆਵਾਜ਼ ਨਹੀਂ ਚੱਕੀ ਉਹ ਸਾਡੀ ਬਹੁਤ ਵੱਡੀ ਘੁੱਲ ਹੈ ਤੇ ਉਹ ਪੁੱਲ ਬਖਸ਼ਾਉਣ ਲਈ ਅਸੀਂ ਕਲਤਖ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਾ ਹੈਗਾ ਜੋ ਵੀ ਫੈਸਲਾ ਹੋਏਗਾ ਕਲਤਖ ਸਾਹਿਬ ਦੇ ਸਿੰਘ ਸਾਹਿਬ ਨਾਲ ਉਹਨੂੰ ਅਸੀਂ ਮੰਨਾਂਗੇ ਢੀਂਸਾ ਸਾਹਿਬ ਜਿਹੜੇ ਉਹ ਤੋਂ ਫੈਸਲੇ ਲੈ ਕੇ ਸੀ ਉਹਦੇ ਵਿੱਚ ਤੁਹਾਡੀ ਰਾਏ ਲਈ ਗਈ ਇਸ ਤਰੀਕੀ ਦੇਖੋ ਮੈਂ ਜੋ ਲਿਖ ਕੇ ਦੇਣਾ ਸੀ ਦੇਤਾ ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ ਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਹੈ ਉਹਨੂੰ ਅਸੀਂ ਮੰਨੀਏ ਪਰ ਢੀਂਸਾ ਸਾਹਿਬ ਜਦੋਂ ਫੈਸਲੇ ਲੈਗੇ ਸੀ ਤਾਂ ਤੁਹਾਨੂੰ ਪੁੱਛਿਆ ਨਹੀਂ ਗਿਆ ਅੱਜ ਮਾਫੀ ਦਾ ਟਾਈਮ ਤੇ ਸਾਰੇ ਇਕੱਠੇ ਕਰ ਲਏ ਦੇਖੋ ਗੱਲ ਨਹੀਂ ਜੇ ਇਹ ਕਾਲ ਤਖਤ ਸਾਹਿਬ ਦਾ ਅਧਿਕਾਰ ਕਿਤਰ ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ ਸੋ ਉਹਨਾਂ ਦੇ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਰਬ ਨਹੀਂ ਇਹ ਮੇਰੇ ਸੋਚਾ ਹੈ ਅੱਜ ਜੇ ਇਹਦਾ ਸਾਹਮਣੇ ਕਿ ਬਿਆਨ ਆਇਆ ਕਿ ਇਹਦੇ ਬਾਤਲ ਪਰਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ ਉਹ ਕਹਿੰਦੇ ਸਾਡੀ رائے ਨਹੀਂ ਲੈਂਦੇ ਸੀਗੇ ਦੇਖੋ ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂ ਮਾਨ ਸਾਹਿਬ ਨੇ ਇਸ ਬਿਲਕੁਲ ਸਹੀ ਨੇ ਪਰ ਅੱਜ ਮੈਂ ਇਸ ਮੌਕੇ ਤੇ ਇਸ ਜਿੱ ਕੋ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਜੀ ਬਾਨ ਨੇ ਰੁਕੇ ਹੋਏ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ ਕੋਈ ਚਰਚਾ ਨਹੀਂ ਕਰਨੀ ਸੋ ਮੈਂ ਫੈਸਲਾ ਸੋਣ ਤੋਂ ਬਾਅਦ ਜੋ ਸਾਨੂੰ ਫੈਸਲਾ ਆਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਲੱਗਦੀ ਹੈ ਸਿੰਘ ਸਾਹਿਬ ਤੇ ਤੁਹਾਡੀ ਰਾਏ ਬਾਰੇ ਯਾਰ ਸਿੰਘ ਸਾਹਿਬ ਤੇ ਕਿਹਦਾ ਪ੍ਰੈਸ਼ਰ ਹੈ ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਤੇ ਸਿੰਘ ਸਾਹਿਬ ਆਪ ਜਿਹੜੇ ਨੇ ਸਯੋਗ ਨੇ ਜੋ ਸਹੀ ਫੈਸਲਾ ਕਰਨ ਦੇ ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈਸਾ ਨਹੀਂ ਅੱਜ ਕਾਫੀ ਚਰਚਾਵਾ ਚੱਲਦੇ ਰਹੇ ਕਿ ਯਾਰ ਕੋਸ਼ਿਸ਼ ਕੋਈ ਕਰ ਲੇ ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ ਕੋਸ਼ਿਸ਼ ਕਰਨਾ ਹੋਰ ਚੀਜ਼ ਹੈ ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤੇ ਅਨਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ ਚਾਹੇ ਸਾਨੂੰ ਕੋਈ ਸਜ਼ਾ ਨਾਉਂਦੇ ਨੇ ਕਿਸੇ ਨੂੰ ਲਾਉਂਦੇ ਉਹਨੂੰ ਅਸੀਂ ਅਦੇ ਲੋਕਾਂ ਕੇ ਮੰਨਾਂਗੇ ਅੱਜ ਜੋ ਵੀ ਫੈਕਟਰ ਆਏਗਾ ਉਹਨੂੰ ਸੇਮ ਨਹੀਂ ਕਰ ਬਿਲਕੁਲ ਬਿਲਕੁਲ ਇਹ ਤਾਂ ਸਹੀ ਹੈ ਇਸ ਤੋਂ ਬਦੋਰੇ ਅੱਜ ਜਿਹੜਾ ਕਾਲ ਤੱਕ ਤੇ ਨਿਕਾਲ ਲਾਇਆ ਜੀ ਮੰਤਰੀ ਕੈਬਨ ਮੰਤਰੀ ਸੀ ਉਹਨਾਂ ਨੂੰ ਤਲਬ ਕੀਤਾ ਕਿ ਨਾਲ ਜਿਹੜੇ ਤਿੰਨ ਜੱਜੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ ਮੈਂ ਮੈਂ ਉਹ ਤੇ ਕੀ ਕਹਿ ਸਕਦਾ ਕਿ ਤਾ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ ਜਿਸ ਤਰ੍ਹਾਂ ਜੁਲਾਇਆ ਗਿਆ ਲੱਗਦਾ ਨਹੀਂ ਦੇਖੋ ਉਹ ਸਿੰਘ ਸਾਹਿਬ ਮੇਰੀ ਗੱਲ ਤੋਂ ਇਹ ਸਿੰਘ ਸਾਹਿਬ ਜਿਹਨਾਂ ਨੇ ਦੱਸ ਸਕਦੇ ਨੇ ਵੀ ਕਿਨੂੰ ਕਿਨੂੰ ਕਿਉਂ ਬੁਲਾਇਆ ਗਿਆ ਸੀ ਥੋਨਾ ਉਹ ਗੱਲ ਤਾਂ ਦੱਸ ਸਕਦੇ ਆ ਸਾਨੂੰ ਸੱਦਿਆ ਗਿਆ ਸੀ ਹਾਜ਼ਰ ਆ ਸੋਤਾ ਸਾਹਿਬ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀ ਕਿ ਬਾਦਲ ਜੀ ਨਾਲ ਜਾਂ ਸੁਭਿਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋ ਰਹੇ ਸੀ ਕੋਈ ਕੋਈ ਰਾਏ